ਕੱਲ੍ਹ ਸਾਨੂੰ ਇੱਕ ਸਦਰ ਅਬੋਹਰ ਏਰੀਏ ਦੇ ਵਿੱਚ ਬਹਾਵਲਬਾਸੀ ਪਿੰਡ ਦਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਇਹ ਇਨਫੋਰਮੇਸ਼ਨ ਸੀਗੀ ਵੀ ਇੱਕ ਲੜਕੀ ਨਾਬਾਲਗ ਹੈ, ਜਿਹਦੀ ਉਮਰ ਕਰੀਬ ਤੇਰਾਂ ਕੁ ਸਾਲ ਦੀ ਹੈ, ਉਹਦੇ ਨਾਲ ਕੋਈ ਗਲਤ ਹਰਕਤ ਹੋਈ ਹੈ, ਉਹਦੇ ਨਾਲ ਜਿਸ ਨਾਲ ਉਹ ਜਿਹੜੀ ਉਹ ਪ੍ਰੈਗਨੈਂਟ ਹੋ ਗਈ ਹੈ। ਸੋ ਸਾਡੇ ਵੱਲੋਂ ਇਮੀਡੀਏਟਲੀ ਅਸੀਂ ਫਿਰ ਇਸ ਮਾਮਲੇ ਦੀ ਜਿਹੜੀ ਪੜਤਾਲ ਸ਼ੁਰੂ ਸ਼ੁਰੂ ਕਰ ਦਿੱਤੀ। ਇਹਦੇ ਵਿੱਚ ਜਦੋਂ ਆਪਾਂ ਜਾ ਕੇ ਫਿਰ ਸਾਡਾ ਪ੍ਰੋਸੀਜਰ ਅਡਾਪਟ ਕਰਕੇ ਜਦੋਂ ਅਸੀਂ ਉਹ ਲੜਕੀ ਤੱਕ ਪਹੁੰਚ ਕੀਤੀ, ਤਾਂ ਉਹ ਕਾਫੀ ਜ਼ਿਆਦਾ ਘਬਰਾਈ ਹੋਈ ਸੀ, ਉਹ ਆਪਣਾ ਬਿਆਨ ਵਗੈਰਾ ਦੇ ਕੇ ਨਹੀਂ ਸੀ ਰਾਜੀ। ਫਿਰ ਅਸੀਂ ਉਹਨਾਂ ਨਾਲ ਥੋੜ੍ਹਾ ਉਹਨੂੰ ਕੰਸੋਲ ਕੀਤਾ। ਜੋ ਵੀ ਫਿਰ ਉਹਨਾਂ ਲੜਕੀ ਨੇ ਬਿਆਨ ਲਿਖਾਇਆ, ਉਹਦੇ ਬਿਆਨ ਦੇ ਮੁਤਾਬਕ ਜਿਹੜਾ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਜਿਹੜਾ ਆਰੋਪੀ ਸੀਗਾ ਉਹਨੂੰ ਅਰੈਸਟ ਕਰ ਲਿਆ। ਅੱਜ ਫਿਰ ਉਹ ਲੜਕੀ ਨੇ ਦੁਬਾਰਾ ਜਦੋਂ ਆਪਾਂ ਨੂੰ ਦੁਬਾਰਾ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ, ਉੱਥੇ ਵੀ ਉਹਨੇ ਆਪਣਾ ਉਹਦਾ ਜਿਹੜਾ ਬਿਆਨ ਰਿਕਾਰਡ ਕੀਤਾ, ਜਿਹਦੇ ਵਿੱਚ ਉਹਨੇ ਇੱਕ ਨਾਂ ਹੋਰ ਲਿੱਤਾ ਸੀਗਾ। ਅਸੀਂ ਉਹਨੂੰ ਵੀ ਜਿਹੜਾ ਉਹਦੇ ਖਿਲਾਫ ਵੀ ਜਿਹੜਾ ਉਹ ਮੁਕੱਦਮੇ 'ਚ ਤਫਤੀਸ਼ ਦੌਰਾਨ ਹੀ ਜਿਹੜਾ ਕਾਰਵਾਈ ਕਰਦੇ ਹਾਂ। ਸੋ ਹੁਣ ਅਸੀਂ ਇਸ ਕੇਸ ਵਿੱਚ ਜਿਹੜਾ ਲੜਕੀ ਨੂੰ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਜਿਹੜਾ ਚਾਈਲਡ ਵੈਲਫੇਅਰ ਕਮੇਟੀ ਹੈ, ਉਹ ਮੈਂਬਰਾਂ ਨੂੰ ਨਾਲ ਲੈ ਕੇ ਜਿਹੜਾ ਇਹਨੂੰ ਅਸੀਂ ਜਿਹੜਾ ਇੱਥੇ ਜਿਹੜਾ ਉਹ ਉਹਦੇ ਉਹਦੇ ਆਵਾਸ ਅਬੋਹਰ ਹੈ, ਉਹਦੇ ਵਿੱਚ ਜਿਹੜਾ ਲੜਕੀ ਜਿਹੜੀ ਉਹ ਰਹਿੰਦੀ ਹੈ। ਸੋ ਸਾਡੇ ਵੱਲੋਂ ਜਿਹੜਾ ਇਹਦੇ ਵਿੱਚ ਇੰਸਟੈਂਟਲੀ ਜਿਹੜੀ ਜੋ ਵੀ ਸਾਡਾ ਪ੍ਰੋਸੀਜਰ ਸੀਗਾ, ਉਹਨੂੰ ਅਸੀਂ ਅਡਾਪਟ ਕਰਕੇ ਤੇ ਜਿਹੜੀ ਕਾਰਵਾਈ ਕਰਤੀ ਹੈ। ਇਹਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਵਿੱਚ ਕੋਈ ਵੀ ਜਿਹੜੀ ਕਿਸੇ ਵੀ ਲੈਵਲ ਤੇ ਜਿਹੜੀ ਕੋਈ ਕੋਈ ਇਹਦੇ ਵਿੱਚ ਹੋਰ ਵੀ ਦੋਸ਼ੀ ਜੇ ਕੋਈ ਤਫਤੀਸ਼ ਦੇ ਦੌਰਾਨ ਪਾਇਆ ਗਿਆ, ਤੇ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।